ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਉਮੀਦ ਕਰਦਾ ਵੀ ਆਪ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨ ਜਾ ਰਹੇ ਹਾਂ ਜੀ ਵੀ ਅਸਲੀ ਸਿੱਖ ਦੀ ਪਹਿਚਾਣ ਆਪਾਂ ਕਿੱਦਾਂ ਕਰੀਏ, ਕਿਉਂਕਿ ਪਿਛਲੇ ਕਾਫੀ ਦਿਨਾਂ ਦੇ ਵਿੱਚੋਂ ਇੰਗਲੈਂਡ ਦੀ ਧਰਤੀ ਤੇ ਖਾਸ ਕਰਕੇ ਮੈਂ ਇੱਥੇ ਦਾ ਹੀ ਰਹਿਣ ਵਾਲਾ, ਤੇ ਜਿਹੜਾ ਸਾਡਾ ਸਰਕਲ ਆ ਜਾਂ ਸਾਡੇ ਨਾਲ ਸੰਬੰਧਿਤ ਮੇਰੇ ਸੱਜਣ ਮਿੱਤਰ ਆ, ਉਹਨਾਂ ਵੱਲੋਂ ਕਾਫੀ ਗੱਲਾਂ ਬਾਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਆ ਤੇ ਉਹ ਸਵਾਲ ਜਵਾਬ ਕਰਦੇ ਆ। ਤੇ ਪਿਛਲੇ ਤਕਰੀਬਨ ਇੱਕ ਹਫ਼ਤੇ ਤੋਂ ਇੱਕ ਸਵਾਲ ਬਾਰ-ਬਾਰ ਰਿਪੀਟ ਹੋ ਕੇ ਉਹ ਮੇਰੇ ਕੋਲ ਆਇਆ, ਤੇ ਮੈਂ ਉਮੀਦ ਕਰਦਾ ਸੀ ਵੀ ਅੱਜ ਦੇ 2025 ਦਾ ਸਮਾਂ ਚੱਲ ਰਿਹਾ ਤੇ ਅੱਜ ਦੇ ਟਾਈਮ ਦੇ ਵਿੱਚ ਸਾਡੇ ਵਾਸਤੇ ਇਹ ਕੋਈ ਔਖੀ ਗੱਲ ਨਹੀਂ ਹੈ। ਪਰ ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਜੋ ਮੈਂ ਫੀਲ ਕੀਤਾ, ਮਹਿਸੂਸ ਕੀਤਾ ਵੀ ਬਹੁਤ ਵੱਡੇ ਪੱਧਰ ਦੇ ਉੱਪਰ ਗਿਣਤੀ ਆ ਜਿਹੜੇ ਕਨਫਿਊਜ਼ਡ ਆ ਵੀ ਅਸਲੀ ਸਿੱਖ ਕੌਣ ਹੁੰਦਾ, ਕਿੱਦਾਂ ਉਹਦੀ ਆਪਾਂ ਪਹਿਚਾਣ ਕਰਨੀ ਆ, who is a true Sikh. Because ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਵੀ ਰੇਸਿਜ਼ਮ ਦੇ ਜਿਹੜੇ ਕੇਸਿਸ ਆ ਉਹ ਵੀ ਕਾਫੀ ਹਾਈਲਾਈਟ ਹੋਏ ਆ, ਤੇ ਨਾਲ ਦੀ ਨਾਲ ਜਿਹੜਾ ਇੰਗਲੈਂਡ ਦੇ ਵਿੱਚ ਇੱਕ ਪਾਰਟੀ ਆ ਜਿਹੜੀ ਕਹਿੰਦੀ ਵੀ ਜਿਹੜੇ ਇਮੀਗ੍ਰੈਂਟਸ ਆ ਉਹਨਾਂ ਨੂੰ ਮੁੜ ਕੇ ਬਾਹਰ ਭੇਜੋ, ਇਹ ਸਾਡੀ ਕੰਟਰੀ ਆ, ਸਾਡਾ ਮੁਲਕ ਆ। ਤੇ ਉਸ ਇਸ਼ੂ ਦੇ ਚੱਲਦਿਆਂ ਹੋਇਆਂ ਬਹੁਤ ਬੰਦੇ ਜਿਹੜੇ ਆ ਉਹ ਮਿਸਟੇਕਨ ਆਈਡੈਂਟੀਟੀ ਦਾ ਸ਼ਿਕਾਰ ਹੋ ਰਹੇ ਆ, ਵੀ ਲੋਕਾਂ ਨੂੰ ਨਹੀਂ ਪਤਾ ਲੱਗਦਾ ਵੀ ਕੌਣ ਸੱਚਾ ਤੇ ਕੌਣ ਝੂਠਾ ਆ। ਤੇ ਉਹਦੇ ਸਬੰਧ ਦੇ ਵਿੱਚ ਜਿਹੜਾ ਆ ਬਹੁਤ ਕੁਝ ਹੋ ਰਿਹਾ ਆ, ਖਾਸ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ ਸਾਡੇ ਯੰਗਸਟਰ ਆ ਉਹ ਤਾਂ ਇਸ ਚੀਜ਼ ਦੇ ਨਾਲ ਲਿੰਕਡ ਹੈਗੇ ਆ, ਪਰ ਜਿਹੜੀ ਸਾਡੀ ਓਲਡ ਜਨਰੇਸ਼ਨ ਆ, ਚਲੋ ਮੈਨੂੰ ਵੀ ਉਹਨਾਂ 'ਚ ਹੀ ਗਿਣ ਲਓ ਵੀ ਮੈਂ ਵੀ ਓਲਡ ਹੀ ਆ, ਤੇ ਉਹਨਾਂ ਨੂੰ ਇਸ ਗੱਲ ਬਾਰੇ ਬਹੁਤਾ ਨਹੀਂ ਪਤਾ, ਕਿਉਂਕਿ ਅਸੀਂ ਬਿਲਕੁਲ ਇੱਕ ਕਲੋਜ਼ ਆਈਸੋਲੇਟਡ ਸਰਕਲ ਦੇ ਵਿੱਚ ਆ, ਆਪਣੇ ਰਿਸ਼ਤੇਦਾਰ, ਫੈਮਲੀਜ਼ ਜਾਂ ਗੁਰਦੁਆਰਾ ਸਾਹਿਬਾਨ ਤੱਕ। ਉਦੋਂ ਬਾਹਰ ਕੀ ਕੁਝ ਹੋ ਰਿਹਾ ਉਹਦੇ ਬਾਰੇ ਸਾਨੂੰ ਨਹੀਂ ਪਤਾ ਲੱਗਦਾ। ਹੁਣ ਘਟਨਾ ਕੀ ਹੋਈ ਆ ਵੀ ਬਹੁਤ ਸਾਰੀਆਂ ਵੀਡੀਓਜ਼ ਐਵਰੀ ਡੇ ਆਉਂਦੀਆਂ ਆ ਜਿਹਦੇ ਵਿੱਚ ਸਾਡੇ ਨੌਜਵਾਨ ਵੀਰ ਜਿਹੜੇ ਮੇਰੇ ਵਾਂਗੂ ਦਸਤਾਰਾਂ ਵੀ ਬੰਨ੍ਹੀਆਂ ਆ, ਦਾੜ੍ਹੇ ਵੀ ਪ੍ਰਕਾਸ਼ ਕੀਤੇ ਆ, ਉਹ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰਦੇ ਆ, ਤੇ ਸਾਡਾ ਯੂਥ, ਸਾਡੇ ਬੱਚੇ ਉਹਨਾਂ ਨੂੰ ਫੋਲੋ ਵੀ ਕਰਦੇ ਆ, ਉਹਨਾਂ ਦੇ ਨਾਲ ਜਿਹੜੇ ਉਹ ਪ੍ਰੋਗਰਾਮਸ ਦਿੰਦੇ ਆ ਉਹਨਾਂ ਨੂੰ ਬਿਲੀਵ ਵੀ ਕਰਦੇ ਆ। ਬਟ ਮੇਜਰ ਕੁਐਸਚਨ is ਵੀ ਅਸਲੀ ਕੌਣ ਆ, ਸੱਚ ਕੌਣ ਬੋਲਦਾ, ਝੂਠ ਕੌਣ ਬੋਲਦਾ। ਸੋ ਮੈਂ ਕਿਸੇ ਨੂੰ ਵੀ ਇੱਥੇ ਪਰਸਨਲੀ ਟਾਰਗੇਟ ਨਹੀਂ ਕਰਨਾ, ਬਟ ਇੱਕ ਚੀਜ਼ ਤੁਹਾਨੂੰ ਜ਼ਰੂਰ ਅੰਡਰਸਟੈਂਡ ਕਰਨੀ ਪੈਣੀ ਆ, ਸਿੱਖੀ ਜਿਹੜੀ ਆ ਉਹ ਬਹੁਤੀ ਇੰਨੀ ਸਿੰਪਲ ਜਾਂ ਇੰਨੀ ਈਜ਼ੀ ਨਹੀਂ ਹੈ ਵੀ ਤੁਸੀਂ ਬੰਦੇ ਨੂੰ ਦੇਖਦਿਆਂ ਸਾਰ ਜੱਜ ਕਰ ਲਓਗੇ ਵੀ ਇਹ ਸਿੱਖ ਹੈ ਜਾਂ ਨਹੀਂ ਹੈ। ਕਿਉਂਕਿ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਜਿਹੜਾ ਸਾਨੂੰ ਸਰੂਪ ਦਿੱਤਾ ਨਾ ਵੀ ਸਾਡਾ ਸਾਬਤ ਸੂਰਤ ਹੋਣਾ, ਦਾੜ੍ਹੀ ਕੇਸ ਹੋਣੇ, ਅਸੀਂ ਆਪਣੇ ਵਾਲ ਨਹੀਂ ਕੱਟਦੇ ਤੇ ਸਿਰ ਦੇ ਉੱਤੇ ਦਸਤਾਰ ਬੰਨ੍ਹਦੇ ਹਾਂ, ਇਹ ਸਾਡਾ ਇੱਕ ਬਾਹਰਲਾ ਸਰੂਪ ਆ ਜਿਹੜਾ ਇੱਕ ਫਿਜ਼ੀਕਲੀ ਲੋਕਾਂ ਦੇ ਸਾਹਮਣੇ ਪ੍ਰੈਜ਼ੈਂਟ ਹੁੰਦਾ। ਉਹ ਸਾਡੀ ਸਿੱਖੀ ਦਾ ਇੱਕ ਹਿੱਸਾ ਆ, ਇੱਕ ਪਾਰਟ ਆ।
ਪਰ ਉਹਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਹੋਰ ਵੀ ਬਹੁਤ ਕੁਝ ਦਿੱਤਾ ਆ ਵੀ ਭਾਈ ਨਿਤਨੇਮੀ ਹੋਣਾ ਬਹੁਤ ਜ਼ਰੂਰੀ ਆ। ਜਿਹੜਾ ਪੰਜ ਬਾਣੀਆਂ ਦਾ ਨਿਤਨੇਮ ਨਹੀਂ ਕਰਦਾ, ਉਹਨੂੰ ਵੀ ਸਿੱਖ ਨਹੀਂ ਗਿਣ ਸਕਦੇ, ਭਾਵੇਂ ਉਹਨੇ ਦਾੜ੍ਹੀ ਕੇਸ ਰੱਖੇ ਆ, ਪੱਗ ਸੋਹਣੀ ਬੰਨ੍ਹਦਾ ਆ। ਫਿਰ ਉਹਦੇ ਤੋਂ ਇਲਾਵਾ ਕਈ ਵਾਰੀ ਕੁਐਸਚਨ ਇਹ ਆਉਂਦਾ ਆ ਵੀ ਬਹੁਤ ਸਾਰੇ ਸਾਡੇ ਐਸੇ ਕੇਸਾਧਾਰੀ, ਦਸਤਾਰਧਾਰੀ, ਕਿਰਪਾਨਧਾਰੀ ਸਿੰਘ ਆ ਜਿਹੜੇ ਖਾਂਦੇ ਪੀਂਦੇ ਆ, ਮਾਸ ਮੱਛੀ ਵੀ ਖਾ ਲੈਂਦੇ ਆ। ਤੇ ਫਿਰ ਜਿਹੜੇ ਅੱਜ ਦੇ ਨੌਜਵਾਨ ਆ ਉਹ ਕਨਫਿਊਜ਼ਡ ਹੋ ਰਹੇ ਆ ਵੀ ਭਾਈ ਫਿਰ ਅਸਲੀ ਸਿੱਖ ਕੌਣ ਆ, ਜਿਹੜਾ ਕਹਿੰਦਾ ਵੀ ਨਾ ਖਾਓ ਉਹ ਆ ਜਾਂ ਜਿਹੜੇ ਖਾ ਪੀ ਰਹੇ ਉਹ ਆ, ਤੇ ਕਿੱਦਾਂ ਪਤਾ ਲੱਗੇ? ਸੋ ਗੁਰਮੁਖੋ, ਇਹ ਬਹੁਤਾ ਈਜ਼ੀ ਨਹੀਂ ਹੈਗਾ, ਇੰਨਾ ਸੌਖਾ ਨਹੀਂ ਹੈ। ਤੁਹਾਨੂੰ ਪਹਿਲਾਂ ਸਿੱਖੀ ਦੇ ਕਨਸੈਪਟ ਨੂੰ ਬਹੁਤ ਡੂੰਘਿਆਈ ਦੇ ਵਿੱਚ ਜਾ ਕੇ, ਵੈਰੀ ਡੀਪਲੀ ਜਾ ਕੇ ਤੁਹਾਨੂੰ ਅੰਡਰਸਟੈਂਡ ਕਰਨਾ ਪੈਣਾ। ਸਭ ਤੋਂ ਪਹਿਲਾਂ ਤਾਂ 10 ਗੁਰੂ ਸਾਹਿਬਾਨ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਿਹੜਾ ਮੰਨਦਾ ਆ, ਫਿਰ ਜਿਹੜੀ ਗੁਰੂ ਨੇ ਸਾਨੂੰ ਰਹਿਤ ਦਿੱਤੀ ਆ ਉਸ ਰਹਿਤ ਦਾ ਪਾਲਨ ਕਰਦਾ ਆ, ਪਲੱਸ ਉਹਦਾ ਸਰੂਪ ਫਿਜ਼ੀਕਲੀ ਵੀ ਜਿਹੜਾ ਸਿੱਖੀ ਦੇ ਅਕੋਰਡਿੰਗਲੀ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਆ, ਉਹ ਉਹਦੇ ਉੱਪਰ ਪੂਰਾ ਉਤਰਦਾ ਆ, ਉਹਦਾ ਧਾਰਨੀ ਆ। ਤੇ ਸਾਰਿਆਂ ਤੋਂ ਮੋਸਟ ਇੰਪੋਰਟੈਂਟ ਥਿੰਗ ਜਿਹੜਾ ਉਹ ਆਪਣੀ ਰੀਅਲ ਲਾਈਫ ਦੇ ਵਿੱਚ ਕੀ ਉਹਨਾਂ ਚੀਜ਼ਾਂ ਨੂੰ ਫੋਲੋ ਕਰਦਾ ਆ ਜਿਹੜਾ ਸਿੱਖੀਜ਼ਮ ਸਾਨੂੰ ਕਹਿੰਦਾ ਆ ਫੋਲੋ ਕਰਨ ਲਈ। ਜੇ ਤਾਂ ਇਹ ਸਾਰੀਆਂ ਕੰਡੀਸ਼ਨਸ ਅਸੀਂ ਫੋਲੋ ਕਰ ਰਹੇ ਹਾਂ, ਫੇਰ ਤੇ ਆਪਾਂ ਉਸ ਬੰਦੇ ਨੂੰ ਕਹਿ ਸਕਦੇ ਹਾਂ ਵੀ ਭਾਈ ਇਹ ਗੁਰੂ ਕਾ ਸਿੱਖ ਹੈ। But I'm really sorry to say, ਪਰ ਜੇ ਅਸੀਂ ਦਾੜਾ ਖੁੱਲ੍ਹਾ ਛੱਡਿਆ ਆ, ਚਾਹੇ ਬੰਨ੍ਹਿਆ ਆ, ਦਸਤਾਰ ਮੇਰੇ ਵਾਂਗੂ ਗੋਲ ਬੰਨ੍ਹੀ ਆ, ਜਾਂ ਤੁਸੀਂ ਦੂਜੇ ਟਾਈਪ ਦੀ ਕਿਸੇ ਟਾਈਪ ਦੀ ਦਸਤਾਰ ਬੰਨ੍ਹੀ, ਕੋਈ ਚਮਕੀਲੀ ਭੜਕੀਲੀ ਦਸਤਾਰ ਬੰਨ੍ਹੀ ਆ, ਜਾਂ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਕਿਰਪਾਨ ਵੀ ਉੱਪਰ ਦੀ ਪਾਈ ਆ ਜਿਹਦੇ ਉੱਪਰ ਬਹੁਤ ਡੈਕੋਰੇਸ਼ਨਸ ਲੱਗੀਆਂ ਆ, ਕਾਫੀ ਖੰਡੇ ਮਾਲਾ ਵਗੈਰਾ ਅਸੀਂ ਲਾਈਆਂ ਆ, ਪਰ ਤੁਸੀਂ ਨਿਤਨੇਮੀ ਨਹੀਂ ਹੈਗੇ ਤੇ ਤੁਸੀਂ ਗੁਰਸਿੱਖ ਨਹੀਂ ਕਹਾ ਸਕਦੇ। ਉਹ ਤੁਹਾਡਾ ਇੱਕ ਬਾਹਰੀ ਲੁੱਕ ਹੈਗੀ ਆ, ਭੇਖ ਆ, ਭੇਖੀ ਸਿੱਖ ਆਪਾਂ ਕਹਿ ਸਕਦੇ ਵੀ ਦੇਖਣ ਨੂੰ ਸਿੱਖ ਲੱਗਦਾ ਪਰ ਉਹ ਸਿੱਖ ਨਹੀਂ ਹੈ। ਤੇ ਦੂਸਰੇ ਪਾਸੇ ਇੱਕ ਐਸੀ ਵੀ ਸਾਡੀ ਕਮਿਊਨਿਟੀ ਦੇ ਵਿੱਚ ਹੁਣ ਇੱਕ ਵਿਚਾਰਧਾਰਾ ਚੱਲ ਪਈ ਆ ਵੀ ਬਹੁਤ ਸਾਰੇ ਮੇਰੇ ਭੈਣ ਭਰਾ ਐਸੇ, ਉਹ ਕਹਿੰਦੇ ਵੀ ਅਸੀਂ ਸਾਰੀ ਜ਼ਿੰਦਗੀ ਦੇ ਵਿੱਚ ਆਂਡਾ, ਮੀਟ, ਮੱਛੀ, ਸ਼ਰਾਬ ਨੂੰ ਹੱਥ ਨਹੀਂ ਲਾਇਆ, ਅਸੀਂ ਆਪਣੇ ਘਰੇ ਵੀ ਨਹੀਂ ਵਾੜਦੇ ਇਹਨਾਂ ਚੀਜ਼ਾਂ ਨੂੰ, ਪਰ ਉਹਨਾਂ ਨੇ ਦਾੜ੍ਹੀ ਨਹੀਂ ਰੱਖਣੀ, ਉਹਨਾਂ ਨੇ ਕੇਸ ਨਹੀਂ ਰੱਖਣੇ, ਉਹਨਾਂ ਨੇ ਅੰਮ੍ਰਿਤ ਨਹੀਂ ਛਕਣਾ। ਹਾਂ, ਉਹ ਇਸ ਗੱਲ ਤੋਂ ਬਿਲਕੁਲ ਟਰੂ ਸੱਚ ਆ ਵੀ ਉਹ ਆਪਦੇ ਘਰ ਦੇ ਵਿੱਚ ਕਦੇ ਉਹਨਾਂ ਨੇ ਗੰਢਾ ਲਸਣ ਵੀ ਨਹੀਂ ਵਰਤਿਆ, ਗਾਰਲਿਕ ਤੇ ਜਿਹੜਾ ਆ ਅਨੀਅਨਸ ਵੀ ਨਹੀਂ ਯੂਜ਼ ਕਰਦੇ। ਉਹ ਕਹਿੰਦੇ ਜੀ ਮਾਸ ਮੱਛੀ ਤਾਂ ਬਹੁਤ ਦੂਰ ਦੀ ਗੱਲ ਆ। ਹੁਣ ਇੱਕ ਬੰਦੇ ਉਹ ਵੀ ਹੈਗੇ ਆ, ਉਹ ਕਹਿੰਦੇ ਜੀ ਅਸੀਂ ਕਿਸੇ ਚੀਜ਼ ਨੂੰ ਹੱਥ ਨਹੀਂ ਲਾਉਂਦੇ। ਤੇ ਇੱਕ ਬੰਦੇ ਉਹ ਆ ਜਿਹੜੇ ਕਹਿੰਦੇ ਜੀ ਦਸਤਾਰਾਂ ਬੰਨ੍ਹ ਕੇ, ਕਿਰਪਾਨਾਂ ਪਾ ਕੇ ਤੇ ਅਸੀਂ ਅੰਮ੍ਰਿਤ ਵੀ ਛਕਿਆ ਹੋਇਆ ਤੇ ਫੇਰ ਵੀ ਅਸੀਂ ਮਾਸ ਮੱਛੀ ਉਹ ਛਕਦੇ। ਸੋ ਇਹ ਬਹੁਤ ਜ਼ਿਆਦਾ ਇੰਨਾ ਈਜ਼ੀ ਨਹੀਂ ਹੈਗਾ ਤੁਹਾਡੇ ਲਈ ਫਾਈਂਡ ਆਊਟ ਕਰਨਾ। ਤੁਹਾਨੂੰ ਉਸ ਬੰਦੇ ਨੂੰ ਟਾਈਮ ਦੇਣਾ ਪੈਣਾ, ਉਹਨੂੰ ਓਬਜ਼ਰਵ ਕਰਨਾ ਪੈਣਾ, ਪ੍ਰੈਕਟੀਕਲੀ ਉਹਦੀ ਲਾਈਫ ਕਿੱਦਾਂ ਦੀ ਆ, ਤੇ ਫੇਰ ਉਹਦੇ ਤੋਂ ਬਾਅਦ ਜਾ ਕੇ ਆਪਾਂ ਕਿਸੇ ਨੂੰ ਇਹ ਜੱਜ ਕਰ ਸਕਦੇ ਹਾਂ, ਜਾਂ ਜੱਜ ਸ਼ਾਇਦ ਮੇਰਾ ਰੋਂਗ ਸ਼ਬਦ ਹੋਵੇ, ਵੀ ਕਿਸੇ ਬਾਰੇ ਪਤਾ ਕਰ ਸਕਦੇ ਹਾਂ, ਵੀ ਅੰਡਰਸਟੈਂਡ ਕਰ ਸਕਦੇ ਹਾਂ ਵੀ ਕੀ ਵਾਕਈ ਉਹ ਸਿੱਖ ਹੈ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਪਹਿਲੇ ਦਿਨ ਤੋਂ ਹੀ ਜਿਹੜਾ ਆ ਉਹ ਸਾਨੂੰ ਇਸ ਗੱਲ ਦੇ ਉੱਪਰ ਦ੍ਰਿੜ ਦੱਸਿਆ। ਮਹਾਰਾਜ ਕਹਿੰਦੇ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ। ਜਿਹੜਾ ਗੁਰੂ ਦੀ ਦੱਸੀ ਰਹਿਤ ਨੂੰ ਫੋਲੋ ਕਰਦਾ, ਜਿਹੜਾ ਗੁਰੂ ਦੇ ਸਿਧਾਂਤ ਨੂੰ ਫੋਲੋ ਕਰਦਾ, ਗੁਰੂ ਦੀ ਮਰਿਆਦਾ ਨੂੰ ਫੋਲੋ ਕਰਦਾ, ਕੇਵਲ ਕਹਿਣ ਲਈ, ਲੈਕਚਰ ਕਰਨ ਲਈ ਜਾਂ ਸੋਸ਼ਲ ਮੀਡੀਆ ਤੇ ਜਿੱਦਾਂ ਮੈਂ ਤੁਹਾਡੇ ਮੂਹਰੇ ਬੈਠਾ ਇੱਦਾਂ ਸਿਰਫ ਸਪੀਕਰ ਨਹੀਂ ਹੈਗਾ। ਪ੍ਰੈਕਟੀਕਲੀ ਜਦੋਂ ਉਹਦੀ ਆਪਣੀ ਲਾਈਫ ਤੇ ਗੱਲ ਆਉਂਦੀ ਆ, ਕੀ ਉਹ ਆਪਣੀ ਰੀਅਲ ਲਾਈਫ ਦੇ ਵਿੱਚ ਉਹਨਾਂ ਚੀਜ਼ਾਂ ਨੂੰ ਫੋਲੋ ਕਰਦਾ? ਜੇ ਤੇ ਉਹ ਕਰਦਾ ਆ, ਫੇਰ ਤੇ ਉਹ ਭਾਈ ਆਪਣੇ ਆਪ ਨੂੰ ਸਿੱਖ ਕਹਾ ਸਕਦਾ, ਤੇ ਜੇ ਉਹ ਨਹੀਂ ਕਰਦਾ, ਫੇਰ ਆਮ ਸੌਰੀ ਟੂ ਸੇ ਉਹ ਭੇਖੀ ਆ। ਦੇਖਣ ਨੂੰ ਦਾੜਾ ਭਾਵੇਂ ਮੇਰੇ ਨਾਲੋਂ ਵੀ ਵੱਡਾ ਹੋਵੇ, ਦਸਤਾਰ ਮੇਰੇ ਨਾਲੋਂ ਵੀ ਵੱਡੀ ਹੋਵੇ, ਕਿਰਪਾਨਾਂ ਇੱਕ ਦੀਆਂ ਵੀ ਦੋ ਪਾਈਆਂ ਹੋਣ, he is not a true Sikh. So my point is ਕਿ ਜਿਹੜੇ ਬੰਦੇ ਪਿਛਲੇ ਦਿਨਾਂ ਦੇ ਉੱਤੋਂ ਸੋਸ਼ਲ ਮੀਡੀਆ ਤੇ ਤੁਹਾਨੂੰ ਕਨਫਿਊਜ਼ ਕਰ ਰਹੇ ਆ, ਅਸੀਂ ਲੈਫਟ ਨੂੰ ਸਪੋਰਟ ਕਰ ਰਹੇ ਹਾਂ, ਅਸੀਂ ਰਾਈਟ ਨੂੰ ਸਪੋਰਟ ਕਰ ਰਹੇ ਹਾਂ, ਅਸੀਂ ਫਾਰ ਲੈਫਟ ਨੂੰ ਸਪੋਰਟ ਕਰ ਰਹੇ ਹਾਂ, ਉਹ ਅਸੀਂ ਇਸ ਕੰਟਰੀ ਦੇ ਨਾਲ ਆ ਜਾਂ ਅਸੀਂ ਇਸ ਕੰਟਰੀ ਦੇ ਅਗੇਂਸਟ ਆ, ਪਲੀਜ਼ ਥਿੰਕ ਕੇਅਰਫੁਲੀ। ਸਿੱਖ ਜਿਹੜਾ ਆ ਉਹ ਨਾ ਤਾਂ ਕਦੇ ਕਿਸੇ ਦਾ ਸਪੋਰਟਰ ਆ, ਨਾ ਉਹ ਕਿਸੇ ਦੇ ਅਗੇਂਸਟ ਆ। ਸਿੱਖ ਹੈਗਾ ਟਰੂ ਤੇ ਫਾਲਸ ਦੇ ਵਿੱਚ। ਸੱਚ ਦੇ ਉੱਤੇ ਉਹਨੇ ਖੜਨਾ ਆ, ਝੂਠ ਦੇ ਉਹਨੇ ਵਿਰੁੱਧ 'ਚ ਜਾਣਾ। ਤੇ ਜੇ ਸੱਚ ਸਾਡੇ ਬੈਰੀ ਦੇ ਕੋਲ ਵੀ ਆ, ਜਿਹੜਾ ਸਾਡੇ ਨਾਲ ਲੜ ਰਿਹਾ, ਜਿਹੜਾ ਸਾਡੇ ਨਾਲ ਝਗੜ ਰਿਹਾ, ਜੇ ਉਹਦੇ ਕੋਲ ਸੱਚ ਆ, ਅਸੀਂ ਉਹਦੀ ਰਿਸਪੈਕਟ ਕਰਾਂਗੇ ਕਿ ਇਸ ਬੰਦੇ ਕੋਲ ਸੱਚ ਆ, he is fighting for the truth, ਫਿਰ ਅਸੀਂ ਉਹਦੀ ਸਪੋਰਟ ਕਰਾਂਗੇ। ਤੇ ਜੇ ਭਾਈ ਉਹ ਫਾਲਸ ਕੋਈ ਝੂਠ ਲੈ ਕੇ ਤੁਹਾਡੇ ਲਈ ਆ ਰਿਹਾ, ਤੇ ਅਸੀਂ ਉਹਦੀ ਸਪੋਰਟ ਨਹੀਂ ਕਰਾਂਗੇ। ਸੋ ਸੇਮ ਜਿਹੜਾ ਪੁਆਇੰਟ ਆਫ View ਆ, ਉਹ ਸਾਡੇ ਤੇ ਵੀ ਲਾਗੂ ਹੁੰਦਾ। ਮੀ ਮਾਈਸੈਲਫ, ਮੇਰੀ ਫੈਮਿਲੀ, ਮੇਰੇ ਕੋਲੀਗਸ, ਜੇ ਉਹ ਸੱਚ ਤੇ ਪਹਿਰਾ ਦੇ ਰਹੇ ਆ, ਫੇਰ ਤੇ ਅਸੀਂ ਉਹਨਾਂ ਦੀ ਸਪੋਰਟ ਕਰਨੀ ਆ। ਪਰ ਜੇ ਉਹ ਟਰੂ ਨਹੀਂ ਹੈਗੇ, ਝੂਠ ਬੋਲ ਰਹੇ ਆ, ਤੁਹਾਨੂੰ ਇੱਕ ਹੋਰ ਪਿਕਚਰ ਦੇ ਰਹੇ ਆ, ਫਿਰ ਅਸੀਂ ਉਹਨਾਂ ਦੀ ਸਪੋਰਟ ਬਿਲਕੁਲ ਨਹੀਂ ਕਰਨੀ, because the youngsters are very confused ਵੀ ਜਿਹੜੇ ਵੀ ਬੰਦੇ ਬੋਲਦੇ ਆ ਜੀ, ਉਹਨਾਂ ਨੇ ਦਾੜੇ ਵੀ ਰੱਖੇ ਆ, ਉਹਨਾਂ ਨੇ ਪੱਗਾਂ ਵੀ ਰੱਖੀਆਂ ਆ, ਉਹਨਾਂ ਦੇ ਕਿਰਪਾਨਾਂ ਵੀ ਪਾਈਆਂ ਆ, they got millions of views ਜਿਹੜੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਉਹਨਾਂ ਨੂੰ ਫੋਲੋ ਕਰਦੇ ਆ। ਤੇ ਇਹ ਡਿਸਾਈਡ ਨਹੀਂ ਕਰੂਗਾ ਵੀ ਤੁਹਾਡੇ ਵਿਊਜ਼ ਕਿੰਨੇ ਆ, ਇਹ ਡਿਸਾਈਡ ਨਹੀਂ ਕਰੂਗਾ ਵੀ ਤੁਸੀਂ ਦਾੜੀ ਬੰਨੀ ਆ ਜਾਂ ਖੁੱਲੀ ਰੱਖੀ ਆ, ਇਹ ਡਿਸਾਈਡ ਨਹੀਂ ਕਰੂ ਪੱਗ ਕਿੱਦਾਂ ਦੀ ਬੰਨੀ ਆ। ਰੀਅਲ ਲਾਈਫ ਦੇ ਵਿੱਚ ਐਜ਼ ਅ ਪ੍ਰੈਕਟੀਕਲ ਤੁਸੀਂ ਗੁਰੂ ਦੀ ਗੱਲ ਨੂੰ ਕਿੰਨਾ ਮੰਨਦੇ ਆ, ਉਹਦੇ ਤੋਂ ਡਿਸਾਈਡ ਹੋਣਾ ਵੀ ਤੁਸੀਂ ਗੁਰਸਿੱਖ ਹੈਗੇ ਆ ਜਾਂ ਨਹੀਂ ਹੈਗੇ। But majority of the people are ਭੇਖੀ ਸਿੱਖ। ਉਹਦੇ ਵਿੱਚੋਂ ਮੈਂ ਬਹੁਤ ਬੰਦਿਆਂ ਨੂੰ ਪਰਸਨਲੀ ਵੀ ਜਾਣਦਾ ਆ ਜਿਹੜੇ ਦੇਖਣ ਨੂੰ ਸਿੱਖ ਲੱਗਦੇ ਆ, ਬਟ ਰੀਅਲੀ ਆਪਣੀ ਲਾਈਫ ਦੇ ਵਿੱਚ ਉਹ ਸਿੱਖੀ ਨੂੰ ਪ੍ਰੈਕਟਿਸ ਨਹੀਂ ਕਰ ਰਹੇ। ਹੁਣ ਜੇ ਤੁਸੀਂ ਪੜ੍ਹੇ ਲਿਖੇ ਨੌਜਵਾਨ ਆ, you can understand me better. ਜਿਹੜਾ ਕੋਈ ਡਾਕਟਰ ਆ, ਜਿਹੜਾ ਕੋਈ ਲਾਇਰ ਆ, he is a doctor and lawyer when they are practicing. ਜਦੋਂ ਉਹ ਐਜ਼ ਅ ਡਾਕਟਰ ਪ੍ਰੈਕਟਿਸ ਕਰਦੇ ਆ, ਜਦੋਂ ਐਜ਼ ਅ ਲਾਇਰ ਪ੍ਰੈਕਟਿਸ ਕਰਦੇ ਆ। But if they are not practicing, that means ਉਹ ਡਿਗਰੀ ਉਹਨਾਂ ਨੇ ਲੈ ਲਈ ਸੀ ਪਰ ਉਹ ਪ੍ਰੈਕਟਿਸ ਨਹੀਂ ਕਰਦੇ। ਉਹ ਨਾਂ ਦੇ ਡਾਕਟਰ ਤੇ ਲਾਇਰ ਆ, ਬਟ ਉਹ ਰੀਅਲ ਲਾਈਫ ਦੇ ਵਿੱਚ ਉਸ ਚੀਜ਼ ਨੂੰ ਬਿਲਕੁਲ ਵੀ ਅੰਡਰਸਟੈਂਡ ਨਹੀਂ ਕਰਨਗੇ। ਸੋ ਸਾਡੇ ਵਿੱਚ ਵੀ ਬਹੁਤ ਬੰਦੇ ਐਸੇ ਆ ਜਿਹੜੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਆ ਵੀ I am a voice of Sikh, ਤੇ ਜਦੋਂ ਉਹ ਸੋਸ਼ਲ ਮੀਡੀਆ ਤੇ ਵੀ ਆ ਕੇ ਗੱਲ ਕਰਦੇ ਆ ਤੇ ਉਹ ਕਰਦੇ ਆ ਜੀ ਅਸੀਂ I'm representing Sikhs, I am representing my community. That's wrong.
ਤੁਹਾਡਾ ਪੁਆਇੰਟ ਆਫ View ਹੋ ਸਕਦਾ, ਤੁਹਾਡੀ ਆਪਣੀ ਪਰਸਨਲ ਚੋਇਸ ਹੋ ਸਕਦੀ ਆ, ਤੁਸੀਂ ਲੈਫਟ ਨੂੰ ਜਾਓ, ਤੁਸੀਂ ਰਾਈਟ ਨੂੰ ਜਾਓ, ਤੁਸੀਂ ਫਾਰ ਲੈਫਟ ਨੂੰ ਜਾਓ, ਹੂਐਵਰ you like, ਤੁਸੀਂ ਜਾ ਸਕਦੇ ਆ ਨਾ। ਬਟ ਲੋਕਾਂ ਨੂੰ ਝੂਠ ਨਾ ਬੋਲੋ ਵੀ ਲਾਈਕ ਮੀ, ਮੈਂ ਦਾੜਾ ਰੱਖਿਆ ਜੀ, ਮੈਂ ਪੱਗ ਬੰਨ੍ਹੀ ਆ ਜੀ, so I am representing Sikhs. No, ਮੈਨੂੰ ਕਿਸੇ ਨੇ ਲੀਡਰ ਨਹੀਂ ਚੁਣਿਆ। ਮੈਨੂੰ ਸਿੱਖ ਕਮਿਊਨਿਟੀ ਨੇ, ਇੰਗਲਿਸ਼ ਕਮਿਊਨਿਟੀ ਨੇ ਇਹ ਰਾਈਟ ਨਹੀਂ ਦਿੱਤਾ ਵੀ ਉਹਨਾਂ ਦੇ ਬਿਹਾਫ ਤੇ ਮੈਂ ਸੋਸ਼ਲ ਮੀਡੀਆ ਤੇ ਬਹਿ ਕੇ ਕੋਈ ਕਮੈਂਟਸ ਕਰਾਂ, ਮੈਂ ਕੋਈ ਡਿਬੇਟਸ ਕਰਾਂ, ਜਾਂ ਮੈਂ ਕਿਸੇ ਨੂੰ ਰਾਈਟ ਔਰ ਰੋਂਗ ਪ੍ਰੂਵ ਕਰਾਂ, because ਮੇਰੇ ਕੋਲ ਪੱਗ ਆ, ਮੇਰੇ ਕੋਲ ਦਾੜ੍ਹੀ ਆ, so I am representing Sikhi. No, ਤੁਹਾਡੇ ਕੋਲ ਕੋਈ ਰਾਈਟ ਨਹੀਂ ਹੈਗਾ। ਇਸ ਕਰਕੇ specially my younger brothers and sisters, please be careful. ਸੁਣੋ ਤੁਸੀਂ ਜਿਹਨੂੰ ਮਰਜ਼ੀ ਵਾਚ ਕਰੋ, ਜਿਹਨੂੰ ਮਰਜ਼ੀ ਲਿਸਨ ਕਰੋ, but before you do any actions, please make sure Guru Sahib ਦਾ ਸਿਧਾਂਤ ਕੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿੱਖਿਆ ਸਾਨੂੰ ਕੀ ਆ, ਥਿਊਰੀ ਦੇ ਨਾਲ ਨਾਲ ਪ੍ਰੈਕਟੀਕਲੀ ਸਿੱਖੀ ਦੇ ਵਿੱਚ ਕੌਣ ਆਪਣੇ ਆਪ ਨੂੰ ਪੂਰਾ ਕਰ ਰਿਹਾ। ਤੇ ਗੁਰੂ ਸਾਹਿਬ ਦੇ ਮਹਾਰਾਜ ਦੇ ਜੀਵਨ ਦੀ ਇੱਕ ਘਟਨਾ ਮੈਂ ਤੁਹਾਨੂੰ ਦੱਸ ਕੇ ਇਹ ਵੀਡੀਓ ਐਂਡ ਕਰ ਦੇਣੀ ਆ, because ਆਮ ਸਪੈਸ਼ਲੀ ਮੈਂ ਕਦੇ ਲਾਈਵ ਗਿਆ ਨਹੀਂ ਹੈਗਾ। Today is the first time when I'm coming live to you guys. Guru Gobind Singh Maharaj ji ਦੇ ਟਾਈਮ ਤੇ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਆ ਤੇ ਰਾਸ਼ਨ ਪਾਣੀ ਖਤਮ ਹੋ ਜਾਂਦਾ, ਅੰਦਰ ਖਾਣ ਲਈ ਕਿਸੇ ਦੇ ਕੋਲ ਕੁਛ ਨਹੀਂ ਹੈਗਾ, ਤੇ ਸਿੱਖ ਫਿਰ ਇੱਕ ਵਿਉਂਤ ਬਣਾਉਂਦੇ ਵੀ ਆਪਾਂ ਰਾਤ ਨੂੰ ਘੇਰਾ ਤੋੜ ਕੇ ਬਾਹਰ ਜਾਈਏ, ਜੋ ਕੁਛ ਅਸੀਂ ਆਪਣੇ ਖਾਣ ਲਈ ਲੁੱਟ ਕੇ ਲੈ ਕੇ ਆ ਸਕਦੇ ਹਾਂ ਉਹ ਲੈ ਕੇ ਆਈਏ, ਉਹਦੇ ਨਾਲ ਸਾਡਾ ਟਾਈਮ ਨਿਕਲੇ। ਬਹੁਤ ਵਾਰੀ ਐਸਾ ਸਿੰਘਾਂ ਨੇ ਹੱਲਾ ਕੀਤਾ, ਉਹ ਜਿੱਤ ਕੇ ਆਉਂਦੇ ਰਹੇ ਆ, ਬਟ ਵਨਸ ਟਾਈਮ ਇੱਕ ਸਿੱਖ ਜਿਹੜਾ ਆ ਉਹ ਮੁਗਲਾਂ ਦੇ ਕੈਪਚਰ ਹੋ ਜਾਂਦਾ, ਉਹ ਕਾਬੂ ਕਰ ਲੈਂਦੇ ਉਹਨੂੰ। ਜਦੋਂ ਸਿੰਘ ਲੁੱਟ ਕੇ ਮੁੜਦੇ ਆ ਨਾ, ਤੇ ਉਹ ਉਹਨੂੰ ਕੈਪਚਰ ਕਰ ਲੈਂਦੇ ਆ ਤੇ ਉਹਨੂੰ ਫੜ ਕੇ ਟੌਰਚਰ ਕਰਦੇ ਆ, ਉਹਦੇ ਨਾਲ ਮਾਰ ਕੁੱਟ ਕਰਦੇ ਆ, ਜ਼ਬਰਦਸਤੀ ਉਹਦੀ ਦਾੜ੍ਹੀ ਵੀ ਕੱਟ ਦਿੰਦੇ ਆ, ਉਹਦੇ ਕੇਸ ਵੀ ਕੱਟ ਦਿੰਦੇ ਆ। ਤੇ ਫਿਰ ਉਹਨੂੰ ਕਹਿੰਦੇ ਵੀ ਭਾਈ ਤੈਨੂੰ ਮੁਗਲਾਂ ਦੇ ਤਰੀਕੇ ਨਾਲ ਬਣਾਇਆ ਹੋਇਆ ਮਾਸ ਤੈਨੂੰ ਖਾਣਾ ਪੈਣਾ, ਨਹੀਂ ਤਾਂ ਤੈਨੂੰ ਮਾਰ ਦਿਆਂਗੇ। ਸੋ ਉਸ ਬੰਦੇ ਨੂੰ ਜ਼ਬਰਦਸਤੀ ਉੱਥੇ ਮਾਸ ਖਿਲਾਇਆ ਜਾਂਦਾ। ਉਹਨੂੰ ਕਹਿੰਦੇ ਤੈਨੂੰ ਕਲਮਾ ਪੜ੍ਹਨਾ ਪੈਣਾ। ਉਹਨੇ ਕਲਮਾ ਪੜ੍ਹਿਆ, ਜਿਹੜਾ ਮੁਸਲਮਾਨਾਂ ਦਾ ਕੁਰਾਨ ਦਾ ਜਿਹੜਾ ਕਲਮਾ ਪੜ੍ਹਾਇਆ ਜਾਂਦਾ। ਤੇ ਉਹਦੇ ਨਾਲ ਉਹ ਬੰਦਾ, ਉਹਨਾਂ ਨੇ ਸੋਚਿਆ ਵੀ ਹੁਣ ਇਹਦੇ ਦਾੜ੍ਹੀ ਵੀ ਕੱਟ ਦਿੱਤੀ, ਇਹਦੇ ਕੇਸ ਵੀ ਕੱਟ ਦਿੱਤੇ, ਇਹਨੂੰ ਮਾਸ ਵੀ ਖਿਲਾ ਦਿੱਤਾ, ਇਹਨੂੰ ਕਲਮਾ ਵੀ ਪੜ੍ਹਾ ਦਿੱਤਾ, ਐਂਡ ਐਟ ਲਾਸਟ ਉਹ ਕਹਿੰਦੇ ਇਹਦੀ ਸੁੰਨਤ ਵੀ ਕਰ ਦਿਓ, ਜਿਹੜੀ ਸਪੈਸ਼ਲੀ ਮੇਲਸ ਬੰਦਿਆਂ ਨਾਲ ਕੀਤੀ ਜਾਂਦੀ ਆ, ਵੀ ਇਹਦੀ ਸੁੰਨਤ ਵੀ ਜ਼ਬਰਦਸਤੀ ਉਹਦੀਆਂ ਲੱਤਾਂ ਬਾਹਾਂ ਫੜ ਕੇ ਉਹਦੀ ਸੁੰਨਤ ਵੀ ਕਰ ਦਿੱਤੀ। ਤੇ ਉਹਦੇ ਤੋਂ ਬਾਅਦ ਉਹ ਕਹਿੰਦੇ ਜੀ ਹੁਣ ਇਹਨੂੰ ਛੱਡ ਦਿਓ, ਹੁਣ ਇਹਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ, ਹੁਣ ਇਹਨਾਂ ਦਾ ਗੁਰੂ ਵੀ ਇਹਦੀ ਬਾਤ ਨਹੀਂ ਪੁੱਛੂਗਾ, because he become a Muslim. ਉਹਨਾਂ ਨੂੰ ਫੋਰਸਫੁਲੀ ਜ਼ਬਰਦਸਤੀ ਉਹ ਬਣਾਇਆ ਗਿਆ। ਟਾਈਮ ਪਿਆ, ਉਹ ਬੰਦਾ ਉਹਨਾਂ ਦੀ ਗ੍ਰਿਫਤ ਚੋਂ ਨਿਕਲਿਆ ਤੇ ਮੁੜ ਕੇ ਅਨੰਦਪੁਰ ਸਾਹਿਬ ਆਣ ਕੇ ਗੁਰੂ ਸਾਹਿਬ ਦੇ ਮੂਹਰੇ ਪੇਸ਼ ਹੁੰਦਾ ਦਰਬਾਰ 'ਚ।
ਤੇ ਆਣ ਕੇ ਮਹਾਰਾਜ ਨੂੰ ਕਹਿੰਦਾ, ਸੱਚੇ ਪਾਤਸ਼ਾਹ ਵੀ ਮੈਨੂੰ ਦੱਸੋ ਵੀ ਮੈਂ ਤੇ ਲੜਨ ਗਿਆ ਸੀ ਤੇ ਮੈਂ ਉੱਥੇ ਕੈਪਚਰ ਹੋ ਗਿਆ, ਜ਼ਬਰਦਸਤੀ ਮੇਰੀ ਦਾੜ੍ਹੀ ਕੱਟ ਦਿੱਤੀ, ਜ਼ਬਰਦਸਤੀ ਮੇਰੇ ਕੇਸ ਕੱਟ ਦਿੱਤੇ, ਮੈਨੂੰ ਮਾਸ ਵੀ ਖਿਲਾ ਦਿੱਤਾ, ਮੇਰੀ ਸੁੰਨਤ ਵੀ ਕਰ ਦਿੱਤੀ, ਵੀ ਕੀ ਮੈਂ ਐਜ਼ ਏ ਸਿੱਖ ਮੁੜ ਕੇ ਆ ਸਕਦਾ ਜਾਂ ਹੁਣ ਤੁਸੀਂ ਮੈਨੂੰ ਡਿਸਓਨ ਕਰ ਦਿੱਤਾ ਵੀ ਮੈਂ ਤੇ ਸਾਰਾ ਕੁਝ ਹੀ ਗਵਾ ਲਿਆ, ਮੈਂ ਸਿੱਖ ਬਣਨ ਦੇ ਲਾਇਕ ਨਹੀਂ। ਤੇ ਗੁਰੂ ਸਾਹਿਬ ਨੇ ਇੱਕ ਹੀ ਕੁਐਸਚਨ ਪੁੱਛਿਆ ਸੀ। ਮਹਾਰਾਜ ਕਹਿੰਦੇ ਵੀ ਬਾਕੀ ਸਾਰੀਆਂ ਤੇਰੀਆਂ ਚੀਜ਼ਾਂ ਮੈਂ ਤੈਨੂੰ ਮਾਫ ਕਰ ਸਕਦਾ, ਪਰ ਟਰੂਲੀ ਇੱਕ ਚੀਜ਼ ਮੈਨੂੰ ਦੱਸ ਵੀ ਕੀ ਤੂੰ ਕਿਸੇ ਤੁਰਕਣੀ ਦਾ ਸੰਗ ਕੀਤਾ, ਕਿਸੇ ਮੁਸਲਿਮ ਵੂਮਨ ਦੇ ਨਾਲ ਤੂੰ ਫਿਜ਼ੀਕਲੀ ਆਪਣੇ ਕੋਈ ਰਿਲੇਸ਼ਨ ਬਣਾਏ ਆ? ਉਹ ਕਹਿੰਦਾ ਜੀ ਨਹੀਂ। ਤੇ ਮਹਾਰਾਜ ਕਹਿੰਦੇ ਭਾਈ ਜੇ ਤੂੰ ਫਿਜ਼ੀਕਲੀ ਕਿਸੇ ਮੁਸਲਿਮ ਵੂਮਨ ਦੇ ਨਾਲ ਰਿਲੇਸ਼ਨ ਨਹੀਂ ਬਣਾਏ ਤੇ ਬਾਕੀ ਭਾਵੇਂ ਤੇਰੀ ਸੁੰਨਤ ਵੀ ਹੋ ਗਈ, ਤੇਰੇ ਕੇਸ ਵੀ ਕੱਟ ਹੋ ਗਏ, ਸਾਰਾ ਕੁਝ ਤੈਨੂੰ ਉਹਨਾਂ ਨੇ ਕੀਤਾ, ਅਸੀਂ ਤੈਨੂੰ ਮੁੜ ਕੇ ਅੰਮ੍ਰਿਤ ਛਕਾ ਕੇ ਸਿੰਘ ਸਜਾ ਸਕਦੇ ਹਾਂ, because that's the only one thing. ਕੋਈ ਵੀ ਕਿਸੇ ਦੇ ਨਾਲ ਵਿਦਆਊਟ ਆਪਣੀ ਮਰਜ਼ੀ ਦੇ ਸੈਕਸ ਨਹੀਂ ਕਰ ਸਕਦਾ, ਫਿਜ਼ੀਕਲ ਰਿਲੇਸ਼ਨ ਨਹੀਂ ਬਣਾ ਸਕਦਾ। ਵਾਈ? ਕਿਉਂਕਿ ਭਾਵੇਂ ਜੇਕਰ ਕੋਈ ਕਿਸੇ ਦੇ ਨਾਲ ਜ਼ਬਰਦਸਤੀ ਵੀ ਕਰਦਾ ਆ, ਜਿੰਨਾ ਚਿਰ ਉਹ ਆਪ ਉਸ ਚੀਜ਼ ਲਈ ਰਾਜ਼ੀ ਨਹੀਂ ਹੁੰਦਾ ਬੰਦਾ, ਉਨੀ ਦੇਰ ਤੱਕ ਉਹ ਕਿਸੇ ਦੇ ਨਾਲ ਕਰ ਨਹੀਂ ਸਕਦਾ। ਜੇ ਕੋਈ ਤੁਹਾਨੂੰ ਫੋਰਸਫੁਲੀ ਕਵੇ ਵੀ ਤੁਸੀਂ ਕਰੋਗੇ, ਤੁਸੀਂ ਨਹੀਂ ਕਰ ਸਕਦੇ। ਸਪੈਸ਼ਲੀ ਮੈਨਸ, ਹਨਾ, ਲੇਡੀਜ਼ ਦੀ ਜਿਹੜੀ ਸਿਚੁਏਸ਼ਨ ਥੋੜੀ ਡਿਫਰੈਂਟ ਆ, ਬਟ ਸਪੈਸ਼ਲੀ ਮੈਨਸ, ਜੇ ਤੁਹਾਡੀ ਆਪਣੀ ਇੱਛਾ ਨਹੀਂ ਨਾ ਹੈਗੀ, ਫਿਰ ਭਾਵੇਂ ਕੋਈ ਜਿੰਨਾ ਮਰਜ਼ੀ ਤੁਹਾਨੂੰ ਦਿਖਾਲੀ ਜਾਵੇ, ਕੋਈ ਜਿੰਨਾ ਮਰਜ਼ੀ ਤੁਹਾਨੂੰ ਪ੍ਰਵੋਕ ਕਰੀ ਜਾਵੇ, ਤੁਸੀਂ ਨਹੀਂ ਕਰੋਗੇ ਜੇ ਤੁਸੀਂ ਆਪ ਉਸ ਚੀਜ਼ ਦੇ ਲਈ ਰੈਡੀ ਨਹੀਂ ਹੈਗੇ। ਤੇ ਮਹਾਰਾਜ ਕਹਿੰਦੇ ਇਹੀ ਇੱਕ ਚੀਜ਼ ਆ ਜਿਹੜਾ ਬੰਦਾ ਆਪਣੀ ਮਰਜ਼ੀ ਨਾਲ ਕਰਦਾ ਆ, ਤੇ ਜੇ ਤੁਸੀਂ ਮਰਜ਼ੀ ਨਾਲ ਨਹੀਂ ਕੀਤੀ, that means ਤੁਹਾਡੀਆਂ ਗਲਤੀਆਂ ਮਾਫ ਹੋ ਜਾਣਗੀਆਂ। ਹੁਣ ਇੱਥੇ ਮੇਰਾ ਪੁਆਇੰਟ ਜਿਹੜਾ ਤੁਹਾਨੂੰ ਸਮਝਾਉਣ ਦੀ ਗੱਲ ਇਹ ਆ ਵੀ ਜਿਹੜੇ ਬੰਦੇ ਮਰਜ਼ੀ ਨਾਲ ਖਾ ਰਹੇ ਆ, ਮਰਜ਼ੀ ਦੇ ਨਾਲ ਪੀ ਰਹੇ ਆ, ਮਰਜ਼ੀ ਦੇ ਨਾਲ ਜਿਹੜਾ ਸਿੱਖੀ ਦੀ ਰੀਤ ਤੇ ਉਲਟ ਕੰਮ ਕਰ ਰਹੇ ਆ, ਫਿਰ ਕੀ ਉਹ ਬਖਸ਼ੇ ਜਾ ਸਕਦੇ ਆ? ਮੈਂ ਕੋਈ ਜੱਜ ਨਹੀਂ ਹੈਗਾ ਜਾਂ ਗੁਰੂ ਸਾਹਿਬ ਨੇ ਮੈਨੂੰ ਅਥਾਰਟੀ ਨਹੀਂ ਦਿੱਤੀ ਵੀ ਮੈਂ ਕਿਸੇ ਦੀ ਸਿੱਖੀ ਤੇ ਕੁਐਸਚਨ ਕਰਾਂ, ਬਟ ਸਾਨੂੰ ਇਹ ਸੋਚਣਾ ਪੈਣਾ ਵੀ ਜਿਹੜਾ ਬੰਦਾ ਦਾੜ੍ਹੀ ਕੇਸ ਰੱਖ ਕੇ ਗੁਰੂ ਦੇ ਸਿਧਾਂਤ ਦੇ ਉਲਟ ਕੰਮ ਕਰ ਰਿਹਾ, ਉਹ ਦੇਖਣ ਨੂੰ ਭਾਵੇਂ ਸਿੱਖ ਹੋ ਸਕਦਾ, but he is not a Sikh. So ਇਹੀ ਪ੍ਰੋਬਲਮ ਆਪਾਂ ਨੂੰ ਆ ਰਹੀ ਆ ਵੀ ਜਿਹੜੇ ਬਾਕੀ ਬੰਦੇ ਆ ਨਾ, there are so many people, they are pretending to be Sikhs, but they are not Sikhs, and ਉਹਨਾਂ ਦੇ ਕਰਕੇ ਪੂਰੀ ਕਮਿਊਨਿਟੀ ਦਾ ਨਾਂ ਬਦਨਾਮ ਹੁੰਦਾ, ਪੂਰੀ ਸਿੱਖੀ ਦਾ ਨਾਂ ਬਦਨਾਮ ਹੁੰਦਾ। If they are smoking in the public, ਤਾਂ ਲੋਕੀ ਸੋਚਦੇ ਉਹ ਦੇਖੋ ਜੀ ਸਿੱਖ ਸਿਗਰਟਾਂ ਪੀਂਦਾ। He is not a Sikh. ਜੇ ਉਹ ਸਿੱਖ ਹੁੰਦਾ, ਉਹਨੇ ਪੀਣਾ ਨਹੀਂ ਸੀ। He is pretending, ਦਾੜ੍ਹੀ ਰੱਖ, ਕੇਸ ਰੱਖ, ਉਹ ਪ੍ਰਟੈਂਡ ਕਰ ਰਿਹਾ ਮੈਂ ਸਿੱਖ ਹਾਂ, but he is not Sikh. If he is a truly Sikh, he never do that things. So ਇਹ ਚੀਜ਼ ਤੁਹਾਨੂੰ ਅੰਡਰਸਟੈਂਡ ਕਰਨੀ ਪੈਣੀ ਆ। ਮਹਾਰਾਜ ਕਹਿੰਦੇ ਸਿੱਖ ਓਨਾ ਚਿਰ ਹੀ ਆ ਜਿੰਨਾ ਚਿਰ ਉਹ ਮੇਰੀ ਗੱਲ ਮੰਨਦਾ ਆ। When he is following his own mind, he is doing his own things, he is not my Sikh. He may be look like a Sikh, but he is not my Sikh. So ਇਹ ਸਿੰਪਲ ਨਹੀਂ ਹੈਗਾ ਇੰਨਾ ਅੰਡਰਸਟੈਂਡ ਕਰਨਾ ਵੀ ਅਸੀਂ ਬੰਦੇ ਨੂੰ ਦੇਖ ਕੇ ਸਮਝ ਲਈਏ ਵੀ ਕੌਣ ਸਿੱਖ ਆ, ਕੌਣ ਨਹੀਂ ਸਿੱਖ। So please Be careful who you listening, ਕਿਹਨੂੰ ਤੁਸੀਂ ਸੁਣਦੇ ਆ, ਕਿਹਦੇ ਤੁਸੀਂ ਮਗਰ ਲੱਗ ਕੇ, who you following. ਫਿਰ ਉਹਨਾਂ ਲੋਕੀਆਂ ਦੀ ਆਪਣੀ ਰੀਅਲ ਲਾਈਫ ਦੇ ਵਿੱਚ ਗੁਰੂ ਦੀ ਸਿੱਖੀ ਦੇ ਉੱਪਰ ਕਿੰਨੀ ਕੁ ਪਕੜ ਆ, ਉਹਨੂੰ ਜੱਜ ਕਰਨਾ, ਉਹਨੂੰ ਸਮਝਣਾ, ਉਹਨੂੰ ਅੰਡਰਸਟੈਂਡ ਕਰਨਾ। ਉਹਦੇ ਤੋਂ ਬਾਅਦ ਫਿਰ ਆਪਾਂ ਨੂੰ ਪਤਾ ਲੱਗ ਸਕਦਾ ਵੀ ਕੌਣ ਸਿੱਖ ਹੈ, ਕੌਣ ਸਿੱਖ ਨਹੀਂ ਹੈ। ਸੋ ਲਾਈਕ this, ਕਿਸੇ ਨੂੰ ਮਰਜ਼ੀ ਕਹਿ ਦਿਓ ਜੀ ਹੀ ਇਹ ਸਿੱਖ ਹੈਗਾ ਜੀ, ਇਹ ਸਿੱਖ ਨਹੀਂ ਹੈਗਾ, ਉਹ ਚੀਜ਼ਾਂ ਤੁਹਾਨੂੰ ਕਨਫਿਊਜ਼ ਹੀ ਕਰਦੀਆਂ ਆ ਤੇ ਇਹ ਸਾਰੀ ਮਿਸ ਇਨਫੋਰਮੇਸ਼ਨ ਤੁਹਾਨੂੰ ਸੋਸ਼ਲ ਮੀਡੀਆ ਤੇ ਮਿਲਦੀ ਆ, ਜਿਹੜੇ ਬੰਦੇ ਤੁਹਾਨੂੰ ਕਨਫਿਊਜ਼ ਕਰ ਰਹੇ ਆ ਜੀ ਨਹੀਂ ਅਸੀਂ ਇੱਧਰ ਆ ਤੇ ਅਸੀਂ ਇੱਧਰ ਆ। ਗੁਰੂ ਕਾ ਸਿੱਖ ਹਮੇਸ਼ਾ ਸੱਚ ਤੇ ਝੂਠ ਦੇ ਵਿਚਕਾਰ ਖੜਦਾ, ਸੱਚ ਦੀ ਹਮਾਇਤ ਕਰਦਾ, ਝੂਠ ਦੀ ਖਿਲਾਫਤ ਕਰਦਾ। ਡਜ਼ਨਟ ਮੈਟਰ ਉਹਨੂੰ ਕਿੰਨੀ ਉਹਦੇ ਵਾਸਤੇ ਜਿਹੜਾ ਆ ਉਹ ਪੇ ਕਰਨਾ ਪਵੇ, ਉਹ ਕਿੰਨਾ ਉਹਦੇ ਵਾਸਤੇ ਮੁੱਲ ਤਾਰੇ, ਪਰ ਉਹਨੇ ਸੱਚ ਦਾ ਸਾਥ ਦੇਣਾ। ਜਿਹੜਾ ਬੰਦਾ ਫੈਮਿਲੀ ਦੇ ਕਰਕੇ, ਬਿਜ਼ਨਸ ਦੇ ਕਰਕੇ, ਆਪਣੀ ਜੌਬ ਦੇ ਕਰਕੇ, doesn't matter whatever reason is, ਕਿਸੇ ਵੀ ਰੀਜ਼ਨ ਕਰਕੇ ਜਿਹੜਾ ਬੰਦਾ ਗੁਰੂ ਦੀ ਗੱਲ ਤੋਂ ਮੁੱਕਰ ਗਿਆ, ਗੁਰੂ ਦੀ ਗੱਲ ਤੋਂ ਫਿਰ ਗਿਆ, he is not a Sikh. Simple as that. So maybe this information is very ਜਿਹੜੀ ਆ ਤੁਹਾਡੇ ਵਾਸਤੇ ਕੋਈ ਚੰਗੀ ਗੱਲ ਲੈ ਕੇ ਆਈ ਹੋਊਗੀ। Please do tell me if I'm saying anything wrong. ਸੋ ਮੈਂ ਫੀਲ ਕੀਤਾ ਵੀ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੀਦੀ ਆ, and in later if anybody have any questions, I'm happily answer ਕਰਨ ਨੂੰ, ਮੈਂ ਉਹਨਾਂ ਦਾ ਭਾਈ ਜਵਾਬ ਦੇਣ ਨੂੰ ਤਿਆਰ ਆ। ਸੋ ਮੈਂ ਟਰਾਈ ਕੀਤਾ ਆ ਵੀ ਥੋੜ੍ਹਾ ਬਹੁਤਾ ਪੰਜਾਬੀ ਤੇ ਅੰਗਰੇਜ਼ੀ ਨੂੰ ਮਿਕਸ ਕਰਕੇ ਬੋਲਿਆ ਜਾਵੇ, so everybody can understand. ਸੋ ਜੇ ਮੈਂ ਕੋਈ ਸ਼ਬਦ ਜਾਂ ਕੋਈ ਸੈਂਟੈਂਸ ਰੋਂਗ ਬੋਲਿਆ ਹੋਵੇ, I'm really sorry about that. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।